BFA ਮੇਲੇ ਤੇ ਬਾਈ ਆਹ ਮੁੰਡੇ ਲੈ ਗਏ ਫੋਰਡ ਜਿੱਤ ਕੇ। ਨੀਲੀ ਰਾਵੀ ਮੱਝ ਨੇ ਸਾਰਿਆਂ ਤੋਂ ਵੱਧ ਦੁੱਧ ਕੱਢ ਕੇ ਪਹਿਲਾ ਸਥਾਨ ਲਿਆ ਬੰਦਿਆਂ ਨੇ। ਕਿਹੜੇ ਪਿੰਡ ਤੋਂ ਸੀ ਬਾਈ, ਕਿੰਨਵਾਂ ਸੂਆ ਸੀ ਤੇ ਕਿੰਨਾ ਦੁੱਧ ਕੱਢਤਾ ਮੱਝ ਨੇ, ਆਜੋ ਆਪਾਂ ਬਾਈ ਹੋਰਿਆਂ ਤੋਂ ਪੁੱਛਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਮਦਨੀਪੁਰ ਹੈ ਵੀਰੇ।
ਠੀਕ ਆ, ਜ਼ਿਲ੍ਹੇ ਕਿਹੜੇ ਚ ਰਹਿ ਗਿਆ ਇਹ? ਲੁਧਿਆਣੇ ਜ਼ਿਲ੍ਹੇ ਚ।
ਹਾਂਜੀ।
ਚੱਕ ਲਿਆ ਫੋਰਡ ਫਿਰ?
ਹਾਂਜੀ।
ਪਹਿਲਾ ਨੰਬਰ ਲੈ ਗਏ ਮੁੰਡੇ। ਕਿੰਨਾ ਦੁੱਧ ਦੇਤਾ ਜੀ ਇਹਨੇ?
ਇਹਨੇ 19 850 ਦਿੱਤਾ ਵੀਰੇ।
19 ਕਿਲੋ 850 ਗ੍ਰਾਮ।
ਹਾਂਜੀ।
ਠੀਕ ਆ, ਵੱਡੀਆਂ ਮੱਝਾਂ 'ਚ ਹੀ ਸੀ?
ਹਾਂਜੀ, ਹਾਂਜੀ, ਵੱਡੀ।
ਠੀਕ ਆ, ਠੀਕ ਆ। ਫੋਰਡ ਨੂੰ ਫਿਰ ਬਾਈ ਮੂੰਹ ਮਾ ਮਿੱਠਾ ਕਰਾਏਗਾ ਹੁਣ ਸਾਰਿਆਂ ਦਾ?
ਹਾਂ ਹਾਂ, ਬਿਲਕੁਲ ਕਰਾਵਾਂਗੇ ਜੀ।
ਚਲਾ ਕੇ ਕਿਹੜਾ ਲੈ ਕੇ ਆਊ ਤੁਹਾਡੇ ਚੋਂ?
ਆ ਬੰਦੇ ਆਪਣੇ ਸਾਰੇ ਉਰੇ ਹੀ ਨੇ ਜੀ। ਬੰਦੇ ਬਹੁਤ ਨੇ।
ਠੀਕ ਆ, ਬਾਈ ਵਰਗੇ ਨਾਲ ਬੈਠੇ ਆ, ਸਾਰੀ ਟੀਮ ਆ ਯਾਰ, ਸਾਰਿਆਂ ਨੇ ਮਿਲ ਕੇ ਇੱਕ ਮੱਝ ਤੇ ਜਦੋਂ ਮਿਹਨਤ ਕਰੀ ਆ ਨਾ ਬੰਦਿਆਂ ਨੇ, ਜਮਾ ਨਜ਼ਾਰਾ ਆ ਗਿਆ।
ਹਾਂਜੀ, ਹਾਂਜੀ, ਬਿਲਕੁਲ।
ਬੱਲੇ ਬੱਲੇ ਕਰਾਤੀ। ਕਿਹੜੇ ਦੀ ਹੈ ਬਾਈ, ਪਤਾ ਹੈ?
ਹਾਂਜੀ, ਹਾਂਜੀ ਵੀਰੇ, ਇਹ ਨਿੱਕੇ ਬੁੱਲੇ ਦੀ ਹੈ ਵੀਰੇ।
ਕਿਹੜੇ ਦੀ?
ਨਿੱਕਾ।
ਨਿੱਕਾ।
ਹਾਂਜੀ।
ਠੀਕ ਆ।
ਇਹ ਨਾਭੇ ਵਾਲਾ।
ਯੂਨੀਵਰਸਿਟੀ ਦੀ ਹੈ, ਸਰਕਾਰੀ ਸੀਮਨ ਦੀ ਆ?
ਹਾਂਜੀ, ਇਹ ਸਰਕਾਰੀ।
ਠੀਕ ਆ, ਠੀਕ ਆ। ਆਹ ਦੇਖੋ ਵੀਰੇ, ਪਹਿਲਾ ਨੰਬਰ ਕੱਢਿਆ ਇਹਨੇ, 19 ਕਿਲੋ ਕਿਹਾ ਸੀ ਨਾ? 19 ਕਿਲੋ 850 ਗ੍ਰਾਮ।
ਹਾਂਜੀ, ਹਾਂਜੀ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਬਾਈ, ਫੋਰਡ ਜਿੱਤ ਲਿਆ ਬਾਈ ਮੁੰਡਿਆਂ ਨੇ। ਬਹੁਤ ਬਹੁਤ ਮੁਬਾਰਕਾਂ ਵੀਰੇ। ਤੇ ਇਹੋ ਜਿਹੇ ਬੰਦਿਆਂ ਨੂੰ ਪਹਿਲੀ ਵਾਰੀ ਆਈ ਸੀ ਕਿ ਮੇਲੇ ਪਹਿਲਾਂ ਵੀ ਲੜੇ ਆ?
ਨਹੀਂ ਵੀਰੇ, ਪਹਿਲੀ ਵਾਰ।
ਜਮਾ ਪਹਿਲੀ ਵਾਰ?
ਹਾਂਜੀ, ਹਾਂ।
ਪਹਿਲੀ ਵਾਰ ਤੇ ਪਹਿਲੇ ਹੀ ਨੰਬਰ ਬਾਬਾ। ਮਿਹਨਤਾਂ ਨੂੰ ਸਲਾਮਾਂ ਭਰਾਵੋ, ਵਾਹਿਗੁਰੂ ਹਰੇਕ ਦੇ ਘਰੇ ਇਹੋ ਜਿਹੀਆਂ ਬਰੀਡਾਂ ਪੈਦਾ ਕਰੇ। ਬੱਚਾ ਕੀ ਹੈ ਥੱਲੇ ਹੁਣ?
ਕੱਟਾ।
ਕੱਟਾ ਗਾ ਹਨਾ? ਚੱਲ ਕੋਈ ਨਹੀਂ, ਆਪਣੇ ਦਾ ਕੱਟਾ ਵੀ ਹੀਰੋ ਹੀ ਆ ਹੁਣ।
ਬਿਲਕੁਲ ਜੀ, ਬਿਲਕੁਲ।
ਦੁੱਧ ਇੰਨਾ ਕੱਢਣਾ ਬਹੁਤ ਔਖਾ ਵੀਰੇ। ਹਾਂ ਜੀ।